ਇੱਧਰ ਨੂੰ ਰੱਖ ਲਓ, ਕਦੀ ਉੱਧਰ ਨੂੰ ਰੱਖ ਲਓ, ਉਹ ਉਹ ਸਭ ਤੋਂ ਜ਼ਿਆਦਾ ਪ੍ਰੋਬਲਮ ਹੁੰਦੀ ਹੈ।
ਉਹ ਮੈਡਮ, ਪਾਰਕਿੰਗ ਦੀ ਪ੍ਰੋਬਲਮ ਆਉਂਦੀ ਹੈ। ਜੇ ਆਪਾਂ ਇੱਥੇ ਤੱਕ ਬੋਰਡ ਹੀ ਲਾ ਦਾਂਗੇ ਤੇ ਕਸਟਮਰ ਕਿੱਥੇ ਪਾਰਕ ਕਰੂਗਾ?
ਹਾਂ, ਦੇਖੋ, ਤੁਸੀਂ ਆਪਣਾ ਟੂ ਵੀਲਰ, ਮੋਟਰਸਾਈਕਲ ਲਾਉਣਾ, ਸਕੂਟਰ ਲਾਉਣਾ, ਕਾਰ ਲਾਉਣਾ, ਉੱਥੇ ਹੀ ਲਾਉਣੀ ਆ। ਫਾਇਦਾ ਨਹੀਂ ਕੋਈ ਵੀ ਹੈਗਾ ਬਈ ਚੁੱਕ ਚੁੱਕ ਕੇ ਬਾਹਰ ਆ। ਹੁਣ ਤੁਸੀਂ ਆਪਣੇ ਆਪ ਹੀ ਕੀਤਾ ਹੋਇਆ ਵੀ ਬਹੁਤ ਵਧੀਆ ਗੱਲ ਆ। ਮਤਲਬ ਨਹੀਂ, ਜਿਹੜੇ ਵੇਖੋ, ਪਤਾ ਕੀ ਗੱਲ ਆ, ਅੱਜ ਅਸੀਂ ਇੱਕ ਵਾਰੀ ਅ, ਬੁਲਾ ਦਿੰਨੇ ਆ ਸਾਡਾ ਉਹ ਸਪੀਕਰ ਦੇ ਵਿੱਚ।
ਹਾਂਜੀ ਹਾਂਜੀ
ਜੇ ਕੱਲ ਤੋਂ ਨਹੀਂ ਹੁੰਦਾ, ਸਾਡਾ ਕੰਮ ਹੈਗਾ ਇੱਕ ਵਾਰੀ ਨੋਟਿਸ ਦੇਣਾ।
ਬਸ ਬਸ।
ਨੋਟਿਸ ਤੋਂ ਬਾਅਦ ਐਫ ਆਈ ਆਰ
ਪਿਆਰ ਨਾਲ ਸਮਝਾਇਆ, ਸਮਝ ਗਏ। ਵੀਹ ਪਰਸੈਂਟ ਬੰਦੇ ਇਦਾਂ ਦੇ ਜਿਹੜੇ ਸਮਝਦੇ ਨੇ, ਉਹਨਾਂ ਨੂੰ ਹੈਗਾ ਕਿ ਪਤਾ ਨਹੀਂ ਅਸੀਂ ਡਿਸਪਲੇ ਕਰਾਂਗੇ, ਸਾਡਾ ਤਾਂ ਹੀ ਕੰਮ ਹੋਣਾ। ਅਸੀਂ ਉਹਨਾਂ ਨੂੰ ਬਥੇਰਾ ਸਮਝਾਉਂਦੇ ਹਾਂ ਕਿ ਸਮਾਨ ਤੁਸੀਂ ਅੰਦਰ ਰੱਖੋ, ਘੱਟੋ ਘੱਟ ਇਹ ਨਹੀਂ ਕਿ ਤੁਸੀਂ ਸਾਰੀ ਫੁੱਟਪਾਥ ਹੀ ਬਲੌਕ ਕਰ ਦਿਓ। ਪਰ ਪਤਾ ਨਹੀਂ ਕਿਆ ਉਹਨਾਂ ਦਾ ਮਾਈਂਡ ਸੈਟਅਪ ਹੋਇਆ ਹੋਇਆ ਕਿ ਪਤਾ ਨਹੀਂ ਜਿੰਨਾ ਤੱਕ ਅਸੀਂ ਸਮਾਨ ਬਾਹਰ ਨਹੀਂ ਕੱਢਾਂਗੇ, ਸਾਡਾ ਵਿਕੇਗਾ ਨਹੀਂ।
ਤੋਂ ਵਾਕਫ ਹੋਣੇ ਵੀ ਕਿਤੇ ਕਿੰਨਾ ਸਮਾਨ ਕਿਹੜਾ ਵਧੀਆ ਮਿਲਦਾ ਹੋਊਗਾ। ਇਹ ਤੇ ਹੈਗਾ ਨਾ, ਨੈਚੁਰਲੀ ਤੁਹਾਡੇ ਬੱਚੇ ਇੱਥੋਂ ਤੇ ਤੁਹਾਡੇ ਲੋਕਲ ਹੀ ਕਸਟਮਰ ਹੈ ਨਾ ਜਿਹੜੇ ਆਉਣੇ ਆ, ਬਾਹਰੋਂ ਤਾਂ ਕਿਸੇ ਨੇ ਆਉਣਾ ਨਹੀਂ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਬਸ ਬਸ ਬਸ।
ਤੇ ਕਿ ਪਤਾ ਨਹੀਂ ਇਹ ਨਾ ਸਾਡੀ ਸੋਚ ਹੀ ਐਵੇਂ ਦੀ ਹੈ, ਪਤਾ ਨਹੀਂ ਇਹ ਸੋਚਦੇ ਕਿਸ ਹਿਸਾਬ ਨਾਲ ਹੈ। ਮਤਲਬ ਇਸ ਚੀਜ਼ ਨੂੰ ਚਾਹੀਦਾ ਵਾ। ਪਰ ਉਹ ਮੈਨੂੰ ਕਹਿੰਦੇ ਸੀਗੇ ਆ, ਮੈਨੂੰ ਕੱਲ ਕਹਿੰਦੇ, ਅੱਜ ਉਹ ਛੁੱਟੀ ਤੇ ਗਏ ਹੋਏ ਆ।
ਬੜੇ ਹਾਂ, ਅੱਜ ਛੁੱਟੀ ਤੇ ਹੈਗਾ ਤੇ ਉਹਨੇ ਮੈਨੂੰ ਤੁਹਾਡਾ ਦੱਸਿਆ ਸੀਗਾ, ਕਹਿੰਦੇ ਤੁਸੀਂ ਮੈਡਮ ਨੂੰ ਫੋਨ ਕਰਿਓ, ਬੜਾ ਅੱਛਾ ਕੋਆਪਰੇਟ ਕਰਨਗੇ, ਇੱਕ ਵਾਰੀ ਤੁਸੀਂ ਉਹਨਾਂ ਦਾ ਰਾਉਂਡ ਲਵਾ ਲਓ, ਉਹ ਆਣ ਕੇ ਸਮਝਾ ਦੇਣਗੇ ਸਾਰਿਆਂ ਨੂੰ।
ਹਾਂ, ਨਹੀਂ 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 ਨਹੀਂ, ਮੈਂ ਤਾਂ ਕਰਾਂਗੀ, ਉਸ ਤੋਂ ਬਾਅਦ ਐਫ ਆਈ ਆਰ ਦਰਜ ਹੋਊਗੀ। ਇਸ ਕਰਕੇ ਅਸੀਂ ਕੋਈ ਐਵੇਂ ਦਾ ਕੰਮ ਨਹੀਂ ਚਾਹੁੰਦੇ। ਕੱਲ ਦੁਪਹਿਰ ਤੋਂ ਦੋ ਵਜੇ ਤੋਂ ਬਾਅਦ ਐਕਸ਼ਨ ਹੋ ਜੂ। ਤੁਸੀਂ ਆਪਣਾ ਜਿੰਨਾ ਵੀ ਸਮਾਨ ਆ ਬਾਹਰ, ਜਿਹੜੀਆਂ ਤੁਹਾਡੀਆਂ ਸਟੈਂਡੀਆਂ ਜਾਂ ਬੋਰਡ ਲਾਏ ਹੋਏ ਬਾਹਰ ਅੰਦਰ ਰੱਖੋ।
ਅੰਦਰ
ਚਿੱਟੀ ਲੇਨ ਜਿਹੜੀ ਤੁਹਾਡੀ ਲੱਗੀ ਹੋਈ ਉਹ ਫੁੱਟਪਾਥ ਦੇ ਉੱਤੇ, ਉਹ ਤੋਂ ਪਿੱਛੇ ਪਿੱਛੇ ਹੋਣਾ ਚਾਹੀਦਾ, ਉਸ ਤੋਂ ਅੱਗੇ ਨਾ ਕੋਈ ਗਿਆ।
ਉੱਤੇ ਜੀ।
ਠੀਕ ਹੈ ਨੀ? ਆਸ ਕਰਦੇ ਕਿ ਤੁਸੀਂ ਸਹਿਯੋਗ ਕਰੋਗੇ। ਤੇ ਠੀਕ ਹੈ ਜੀ, ਵਾਈਟ ਲੇਨ ਦੇ ਅੰਦਰ।
ਵਾਈਡ। ਠੀਕ, thank you madam, thank you, so nice of you, thank you.
ਉਹ ਅਸੀਂ ਇਹ ਇਹਨੂੰ ਬੀਐਸਐਫ ਚੌਂਕ ਤੋਂ ਕਿਹੜੀ ਮਾਰਕੀਟ ਕਿਹੜੀ ਕਹਿੰਦੇ ਇਹਨੂੰ?
ਇਹ ਦੁਆਬਾ ਖਾਲਸਾ ਸਕੂਲ ਮਾਰਕੀਟ ਹੈ ਜੀ।
ਓਕੇ, ਹਾਂਜੀ।
ਵੈਸੇ ਲਾਡੋ ਵਾਲੀ ਰੋਡ ਕਹਿੰਦੇ ਨੇ।
ਇਹ ਸਾਰੀ ਇਹ ਲਾਡੋ ਵਾਲੀ ਰੋਡ ਹੀ ਹੈ, ਬੀਐਸਐਫ ਤੋਂ ਲੈ ਕੇ।
ਹਾਂਜੀ ਮੈਡਮ ਜੀ, ਅੱਜ ਤੁਸੀਂ ਆਏ ਹੋ ਮਾਰਕੀਟ ਦੇ ਵਿੱਚ ਆਏ ਹੋ, ਕੀ ਤੁਹਾਨੂੰ ਇਹਦਾ ਮਾਰਕੀਟ ਵਾਲਿਆਂ ਦਾ ਰਿਸਪੌਂਸ ਮਿਲਿਆ?
ਐਕਚੁਅਲੀ ਸਾਡੀ ਜਿਹੜੀ ਕੰਪੇਨਿੰਗ ਆ, ਡਰਾਈਵ ਆ, ਚੱਲਣ ਡਈ ਆ, ਖਾਸ ਕਰਕੇ ਜਿੰਨੀਆਂ ਵੀ ਮਾਰਕੀਟਸ ਹੈਗੀਆਂ, ਜਿਵੇਂ ਇਹ ਲਾਡੋਵਾਲੀ ਰੋਡ ਦੀ ਮਾਰਕੀਟ ਆ, ਇੱਥੇ ਵੀ ਕਾਫੀ ਇਸ਼ੂ ਹੈਗੇ ਸੀਗੇ। ਵੈਸੇ ਤੇ ਮੈਂ ਐਪਰੀਸ਼ੀਏਟ ਕਰਨਾ ਚਾਹੁੰਦੀ ਆ ਇਹਨਾਂ ਨੂੰ। ਭਾਈ, ਨਾਂ ਕੀ ਤੁਹਾਡਾ? ਸਲ- ਆ, ਜੋਗਿੰਦਰ ਸਿੰਘ ਜੀ ਪ੍ਰਧਾਨ ਹੈਗੇ ਆ।
ਜੋਗਿੰਦਰ ਸਿੰਘ ਸੈਣੀ ਪ੍ਰਧਾਨ।
ਇਹਨਾਂ ਨੇ ਆਪ ਹੀ ਮੇਰੇ ਨਾਲ ਅਪਰੋਚ ਕੀਤੀ ਸੀਗੀ ਕਿ ਤੁਸੀਂ ਇੱਕ ਵਾਰੀ ਆਓ। ਔਰ ਸਭ ਤੋਂ ਵਧੀਆ ਇਹਨਾਂ ਨੇ ਇੱਕ ਸਿਕਿਉਰਿਟੀ ਵਾਸਤੇ ਹੂਟਰ ਲਾਇਆ। ਬਾਈ ਦੀ ਵੇ ਕੋਈ ਇੰਸੀਡੈਂਸ ਹੁੰਦਾ ਰਾਤ ਵੇਲੇ, ਜਿਹੜਾ ਵੀ ਇਹਨਾਂ ਦਾ ਇੱਥੇ ਗਾਰਡ ਹੋਊਗਾ, ਉਹ ਅ, ਮਤਲਬ ਸਵਿਚ ਪ੍ਰੈਸ ਕਰੂਗਾ ਤੇ ਇਮੀਡੀਏਟਲੀ ਹੂਟਰ ਵੱਜਣੇ ਸ਼ੁਰੂ ਹੋ ਜਾਣਗੇ। ਔਰ ਦੂਸਰੀ ਸੈਕਿੰਡ ਇਹਨਾਂ ਨੇ ਕੀਤਾ ਹੋਇਆ ਜਿਹੜੀ ਫ- ਫੁੱਟਪਾਥ ਤੇ ਵਾਈਟ ਲੇਨ ਲਾਈ ਹੋਈ ਆ ਕਿ ਦੁਕਾਨਦਾਰ ਜਿਹੜੇ ਆ ਉਸ ਵਾਈਟ ਲੇਨ ਤੋਂ ਪਿੱਛੇ ਹੀ ਰੱਖਣਗੇ ਸਮਾਨ, ਕੋਈ ਵੀ ਇਨਕਰੋਚਮੈਂਟ ਬਾਹਰ ਨਹੀਂ ਕਰਨਗੇ। ਔਰ ਮੈਨੂੰ ਇਸ ਚੀਜ਼ ਦੀ ਖੁਸ਼ੀ ਆ ਕਿ ਇਹ ਚੀਜ਼ ਇਹਨਾਂ ਨੇ ਵੇਖ ਕੇ ਆ ਚੀਜ਼ਾਂ ਬਹੁਤ ਸੋਹਣੇ ਮਤਲਬ ਕੀਤੀਆਂ ਹੋਈਆਂ ਵੀ ਇਹਨਾਂ ਦੇ ਨਾ ਟ੍ਰੈਫਿਕ ਦੀ ਪ੍ਰੋਬਲਮ ਨਾ ਹੋਵੇ। ਔਰ ਅੱਜ ਤੋਂ ਅਸੀਂ ਸ਼ੁਰੂ ਹੋਏ, ਮੈਂ ਆਈ ਹੋਈ ਹਾਂ ਆਪਣੀ ਟੀਮ ਦੇ ਨਾਲ, ਔਰ ਸਾ- ਆਸ ਕਰਦੇ ਹਾਂ, ਅਸੀਂ ਹੁਣ ਅਨਾਉਂਸਮੈਂਟ ਵੀ ਕਰਾਉਣ ਲੱਗੇ ਹਾਂ ਕਿ ਜਿੰਨਾ ਵੀ ਆਪਣੇ ਇਨਕਰੋਚਮੈਂਟ, ਈਵਨ ਕਿ ਜਿਹੜੇ ਤੁਸੀਂ ਬੋਰਡ ਜਾਂ ਉਹਨੂੰ ਸਟੈਂਡੀ ਕਹਿੰਦੇ ਹੈਗੇ ਬਾਹਰ ਲਾਏ ਹੋਏ, ਉਹ ਆਪਣੇ ਦੁਕਾਨਾਂ ਦੇ ਜਿਹੜੀ ਵਾਈਟ ਲੇਨ ਆ ਉਹ ਤੋਂ ਅੰਦਰ ਰੱਖਣ। ਬਾਹਰ ਕੋਈ ਨਹੀਂ ਨਾ ਇਨਕਰੋਚਮੈਂਟ ਕਰੂਗਾ, ਔਰ ਜਿਹੜਾ ਕਰੂਗਾ ਉਸ ਤੇ ਕਾਰਵਾਈ ਹੋਊ।
ਹਾਂਜੀ ਪ੍ਰਧਾਨ ਜੀ, ਮੈਂ ਅੱਜ ਮੈਡਮ ਆਏ ਸੀਗੇ, ਕੀ ਕਹਿ ਕੇ ਗਏ ਆ? ਮਾਰਕੀਟ ਨਾਲ ਤੁਹਾਡੀ ਗੱਲਬਾਤ ਹੋਈ ਹੈ?
ਮੈਂ ਮੈਡਮ ਜੀ ਨੂੰ ਸਪੈਸ਼ਲ ਫੋਨ ਕੀਤਾ ਸੀਗਾ। ਅੱਜ ਮੈਂ ਸਾਰੀ ਆਪਣੇ ਮਾਰਕੀਟ ਦੇ ਮੈਂਬਰ ਇਕੱਠੇ ਕੀਤੇ ਤੇ ਮੈਡਮ ਨੇ ਇਹੀ ਸਮਝਾਇਆ ਹੈਗਾ ਕਿ ਜਿਹੜੀ ਪ੍ਰਧਾਨ ਜੀ ਨੇ ਵਾਈਟ ਲਾਈਨ ਲਾਈ ਆ, ਆਪਣੇ ਜਿੰਨਾ ਵੀ ਸਮਾਨ ਆ ਉਹ ਵਾਈਟ ਲਾਈਨ ਦੇ ਅੰਡਰ ਰੱਖੋ ਔਰ ਨਾ ਬਾਹਰ ਕੋਈ ਸਾਈਨ ਬੋਰਡ ਲੱਗਣੇ ਚਾਹੀਦੇ, ਉਹਦੇ ਨਾਲ ਟ੍ਰੈਫਿਕ ਦੀ ਪ੍ਰੋਬਲਮ ਆਉਂਦੀ ਹੈਗੀ ਆ। ਤੇ ਅੱਜ ਮੈਡਮ ਸਾਰਿਆਂ ਨੂੰ ਸਮਝਾ ਗਏ ਆ, ਵਾਰਨ ਕਰ ਗਏ ਆ, ਅਗਰ ਨਹੀਂ ਕੋਈ ਮੰਨੇਗਾ ਤਾਂ ਉਹਨਾਂ ਨੇ ਸਖਤ ਚੇਤਾਵਨੀ ਦਿੱਤੀ ਆ ਕਿ ਪ੍ਰੋਪਰ ਚਲਾਨ ਕੱਟੇ ਜਾਣਗੇ।
ਇਹ ਤੁਹਾਡੀ ਕੋਈ ਮਾਰਕੀਟ ਦਾ ਵੀ ਕੋਈ ਇਦਾਂ ਦਾ ਹੈਗਾ, ਕੋਈ ਕੋਈ ਗਲਤ ਕੰਮ ਕਰੇਗਾ ਤਾਂ ਤੁਸੀਂ ਉਹਨੂੰ ਜੁਰਮਾਨਾ ਲਾਓਗੇ?
ਅਸੀਂ ਮਾਰਕੀਟ ਦੇ ਵਿੱਚ ਕਮੇਟੀ ਨੇ ਫੈਸਲਾ ਕੀਤਾ ਹੈਗਾ ਕਿ ਅਸੀਂ ਇੱਕ ਵਾਰ ਉਹਨਾਂ ਨੂੰ ਸਮਝਾਵਾਂਗੇ, ਅਗਰ ਉਹ ਨਹੀਂ ਮੰਨੇਗਾ ਫਿਰ ਅਸੀਂ ਕੋਈ ਨਾ ਕੋਈ ਜੁਰਮਾਨਾ ਜ਼ਰੂਰ ਪੰਜ ਸੌ, ਹਜ਼ਾਰ, ਪੰਦਰਾਂ ਸੌ ਰੱਖਾਂਗੇ ਕਿ ਜਿਹੜਾ ਉਹਨੂੰ ਪਤਾ ਹੈ। ਬਾਕੀ ਜਿਹੜੀ ਕਾਰਵਾਈ ਇਹਨਾਂ ਨੇ ਪੁਲਿਸ ਵਾਲਿਆਂ ਨੇ ਕਰਨੀ ਹੈ, ਇਹਨਾਂ ਨੇ ਚਲਾਨ ਕੱਟਣੇ ਹੈ।